ਬਾਈ ਗੁਰਲਾਲ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ।
ਸ਼ੁਕਰ ਹੈ ਪ੍ਰਮਾਤਮਾ ਦਾ ਜੀ।
ਹਾਂਜੀ ਹਾਂਜੀ।
ਐਡਰੈਸ ਕਰ ਦਈਏ ਕਰਾ ਨੋਟ।
ਐਡਰੈਸ ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹਾਂਜੀ ਹਾਂਜੀ, ਮੋਬਾਈਲ ਨੰਬਰ ਜੀ?
8217282497।
ਠੀਕ ਆ।
ਹਾਂਜੀ।
ਚਾਰ ਹੀ ਵਹਿੜਾਂ ਦੇ ਵੱਖੋ ਵੱਖਰੀ ਵੈਰਾਈਟੀ।
ਭਾਜੀ ਤਿੰਨ ਸੂਈਆਂ ਰਾਤ ਦੀਆਂ ਹੀ ਤੇ ਆਹ ਵੱਡੀ ਜਰਸੀ ਆ ਪੰਜਾਬ ਵਾਲੀ, ਇਹ ਗੱਭਣਾ ਜੀ।
ਅੱਛਾ। ਹਾਂ, ਗੱਭਣ ਆ।
ਪਹਿਲੇ ਸੂਏ 20-22 ਕਿਲੋ ਦੁੱਧ ਪਾਇਆ ਵੱਛੀ ਨੇ ਤੇ ਅਜੇ ਹਫਤਾ ਲੈ ਜੂਗੀ।
ਅੱਛਾ, ਲੈ ਜੂਗੀ, ਲੈ ਜੂਗੀ ਹਨਾ।
ਹਾਂਜੀ,
ਬਾਕੀ ਥਣ ਭਾਂਡਾ ਚੰਗਾ ਹੈ।
ਬਹੁਤ ਚੰਗੀ ਜੀ, ਪੂਰੀ ਵੱਡੀ ਫਿਰ ਪੰਜਾਬ ਵਾਲੀ ਜਰਸੀ ਹੈ, ਜੰਮੀ ਪਲੀ।
ਲਓ ਜੀ, ਜੰਮੀ ਪਲੀ ਹੈ।
ਹਾਂਜੀ,
ਠੀਕ ਹੈ। ਲਓ ਜੀ, ਪੰਜਾਬ ਵਾਲੀ ਜਰਸੀ ਆ ਤੇ ਲੇਵਾ ਲੂਵਾ ਵੇਖ ਸਕਦੇ ਚੰਗਾ ਹੈ। ਲਓ ਜੀ, ਵਹਿੜ ਸੋਹਣੀ ਆ, ਅੱਖ ਮੋਟੀ ਆ, ਥਣ ਥੁਣ ਚੰਗੇ ਲੱਗੇ ਆ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ। ਹਾਂਜੀ ਹਾਂਜੀ।
ਲੈ ਆ ਬਈ ਸੱਜਣਾ, ਦਿਨ ਦੋ ਚਾਰ ਲੈ ਜੂਗੀ, ਹਫਤਾ ਹੀ ਲੈ ਜੂਗੀ ਹੈ ਨਾ।
ਨਹੀਂ, ਹਫਤਾ ਲੈ ਜੂ ਸੰਧੂ ਸਾਹਿਬ ਅਜੇ। ਵੇਖੋ ਜੀ, ਜਿਹੜਾ ਵੀ ਪਸ਼ੂ ਭੈਣ ਭਰਾ ਖਰੀਦੂਗਾ, ਆਪਾਂ ਅਗਲੇ ਦੇ ਘਰ ਖੜ ਕੇ ਤਸੱਲੀ ਕਰਾ ਕੇ, ਥਣ ਭਾਂਡੇ ਦੀ ਭਾਰ ਪਿੱਛੇ ਦੀ ਗਰੰਟੀ ਦੇ ਕੇ ਤੇ ਫੇਰ ਆਪਾਂ ਪੈਸੇ ਲਵਾਂਗੇ ਜੀ।
ਫਿਰ ਪਈ ਹੈ। ਓਕੇ ਜੀ।
ਕੋਈ ਉਹੋ ਜਿਹਾ ਗੰਦ ਨਹੀਂ ਘੋਲਣਾ ਵੀ ਮਾਲ ਸੋਨੇ ਵਰਗਾ ਸਾਰਾ ਤੇ ਸੋਨੇ ਵਰਗਾ ਦਵਾਂਗੇ ਜੀ।
ਹਾਂ ਹਾਂ, ਠੀਕ ਆ, ਠੀਕ ਆ, ਬਿਲਕੁਲ।
ਫਿਰ ਠੰਡੀ ਸੀਲ ਲੱਗ ਵੇਖੋ। ਹਾਂਜੀ,
ਲਓ ਜੀ, ਤੇ ਸਰਦਾਰ ਜੀ ਰੇਟ ਕੀ ਕਰਦੇ ਹੁੰਦਾ?
ਰੇਟ ਭਾਜੀ ਦੇ ਲੈ ਆ ਜਿਹੜਾ ਮੁੱਲ ਕਰਦੇ 70,000 ਰੁਪਈਆ, ਉਹ ਚੋਂ ਤਿੰਨ ਛੱਡ ਦਈਏ, 67,000 ਦੀ ਦੇ ਦਈਏ ਜੀ।
ਹਾਂ। ਹੋਰ ਛੱਡ ਦੇ, ਮੈਂ ਤਾਂ 65 ਦੀ ਕਰਦੇ ਆ ਨਾ ਜੀ।
ਜੈਸ ਨੂੰ ਵੀ 65,000 ਦੀ, ਉਹ ਚੋਂ ਛੋੜ ਛੱਪਾ ਹੀ ਹੋਣਾ ਜੀ ਬਸ।
ਠੀਕ ਆ,
ਕੋਈ ਭੈਣ ਭਰਾ ਐਵੇਂ ਤੰਗ ਨਾ ਕਰੇ। ਬਾਕੀ ਵੱਛੀ ਬਹੁਤ ਜ਼ਿਆਦਾ ਠੰਡੀ ਜੇ ਵੇਖੋ, ਆਹ ਸਾਰੀਆਂ ਢਿੱਲਾਂ ਜੇ ਕਰਮਾਂ ਲਈ ਨੇ, ਝੋਲਾ ਵਾ, ਦੁੱਧ 24-25 ਲੀਟਰ ਮਾਨ ਨਾਲ ਭਰ ਜੂਗੀ, ਵੱਡੀ ਵਹਿੜ ਵਾ।
ਬਿਲਕੁਲ। ਝੋਲਾ ਬਣੂਗਾ, ਭਰ ਜੂਗੀ ਭਰ।
ਹਾਂਜੀ, ਇਹ ਵੀ ਜੀ ਰਾਤ ਦੀ ਸੂਈ ਜੇ, ਇਹ ਕੱਲ ਦੀ ਸੂਈ, ਜੇਰ ਜੂਰ ਪ੍ਰੋਪਰ ਪਾਈ, ਆਪਣੇ ਕੋਲ ਵੀਡੀਓ ਪਈ ਆ ਪਿਓਰ।
ਤੇ ਆਹ ਕੱਲ ਦੀ ਸੂਈ ਹੈ। ਠੀਕ ਆ। ਹਾਂ,
ਇਹ ਪਹਿਲਾ ਸੂਆ ਸੂਈ ਜੇ।
ਪਹਿਲਾ ਪਲੂਣੀ ਮਗਰ ਬੱਚੇ ਵੱਛੀ ਤੇ ਵੱਛਾ ਜੀ, ਵੱਛਾ ਹੋਊਗਾ।
ਹਾਂਜੀ, ਇਹ ਵੱਛਾ ਬਾਜੀ। ਹਾਂਜੀ
ਲਓ ਜੀ ਸੱਜਣੋ, ਇਹ ਆਹ ਬੱਚਾ ਬੈਠਾ ਜੀ, ਪਤਾ ਨਹੀਂ ਹੁਣ ਵੱਛੀ ਜਾਂ ਬੱਚਾ।
ਹਾਂਜੀ। ਨਹੀਂ, ਵੱਛਾ ਵੱਛਾ ਜੀ, ਪਤਾ ਵਾਗੇ ਪਹਿਲਾਂ ਵੱਛੀ ਜੇ ਅਜੇ।
ਬੱਚਾ ਠੀਕ ਆ, ਪਤਾ ਵਾ। ਠੀਕ ਆ, ਫਿਰ ਤੇ ਓਕੇ ਆ ਤੇ ਓਕੇ ਓਕੇ।
ਹਾਂਜੀ, ਕੰਨਾਂ ਦੇ ਬਰਾਬਰ ਨਹੀਂ ਕੀਤੀਆਂ ਕਰਮਾਂ ਦੀ। ਹਾਂਜੀ, ਪਹਿਲਾ ਸੂਆ,
ਲਓ ਵੱਛਾ ਆ ਗਿਆ, ਮੇਲ ਕਾਫ ਬੱਚਾ।
ਮਗਰ ਬੱਚਾ 10-11 ਕਿਲੋ ਬੌਲਾ, ਦੁੱਧ 15-16 ਕਿਲੋ ਪਹਿਲੇ ਸੂਏ ਪਾਜੂ ਬੈੜ।
ਠੀਕ ਆ, 10 ਕਿਲੋ ਦੁੱਧ ਹੈਗਾ ਹੈ।
ਮੈਂ ਨਾ ਚਵਾਈ ਵਾਲਾ ਜੀ ਜਿਹੜਾ।
ਓਕੇ ਓਕੇ।
ਹਾਂਜੀ, 10 ਕਿਲੋ ਬੌਲਾ ਨੈਟ ਹੋਊਗਾ।
ਬਾਕੀ ਫੇਸ ਕੁਆਲਿਟੀ ਬੋਦੀ ਬੂਦੀ ਵਾਲੀ ਹੈ।
ਮੈਂ ਨਾ ਮੱਥੇ ਡੂੰਘ ਬੋਦੀ ਵਾਲੀ ਵੱਛੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਰੇਟ ਫਿਰ ਜਾਇਜ਼ ਹੀ ਕਰ ਦਈਏ
ਦੋਵਾਂ ਦਾ ਇੱਕੋ ਜਿੱਕਾ ਹੀ ਆ ਜੀ।
65।
ਜੈਸ ਨੂੰ 65 ਦੀ ਆਪਾਂ ਦੇਣੀ ਆ।
ਇਹਦਾ ਜੀ ਛੱਡ ਦਈਏ 2000, 63 ਦੀ ਦੇ ਦਈਏ।
ਨਹੀਂ, 2000 ਛੱਡਿਆ ਰੋਕ ਨਹੀਂ ਹੋਣਾ, 1000 ਛੱਡ ਦੇ ਕੇ 64 ਦੀ ਦੇ ਦਾਂਗੇ ਲਾਸਟ ਦੀ।
ਹਾਂ
ਹਾਂਜੀ, ਠੰਡੀ ਆ ਵੀ, ਸੀਲ ਸਲੱਗ ਵਾਂ ਬਿਲਕੁਲ।
ਠੀਕ ਆ, 64 ਦੀ।
ਹਾਂਜੀ ਜੀ।
HF ਆ ਗਈ, ਚਾਰ ਦੰਦ ਮੂੰਹ ਦੱਸਿਆ ਜੀ।
ਚੌਗੀ ਮੂੰਹ ਭਾਜੀ, ਇਹ ਵੀ ਰਾਤ ਦੀ ਸੂਈ ਜੇ, ਵੱਛਾ ਮਗਰ ਜੀ, 8-9 ਕਿਲੋ ਬੋਲਾ ਜੀ।
ਅੱਛਾ, ਵੱਛੀ ਤੇ ਬੱਚਾ, ਇਹ ਡੱਬਾ ਬੱਚਾ ਸੱਜਣੋ, ਆ ਜੇ ਬੱਚਾ ਨਾ ਡੱਬਾ।
ਹਾਂਜੀ
ਠੀਕ ਆ, ਇਹ 8-9 ਕਿਲੋ ਬੋਲਾ ਜੀ ਹੈ।
ਹਾਂਜੀ, ਰਾਤ ਦੀ ਸੂਈ
ਓਕੇ,
ਤੇ ਹੱਥ ਐ ਚਵਾਈ ਵਾਲਾ ਥਣਵਾ ਪੂਰਾ ਜੀ, ਮੁੱਠੀ ਥਣਵਾ ਜੀ।
ਮੁੱਠੀ ਥਾਣਾ ਨਾ। ਓਕੇ ਓਕੇ,
ਹਾਂਜੀ,
ਲਓ ਸੱਜਣੋ, ਮੁੱਠੀ ਵਾਲਾ ਥਣ ਜੇ ਤੇ 8-9 ਕਿਲੋ ਬੋਲਾ ਜੀ। ਰੇਟ ਫਿਰ ਬਾਈ ਜੀ?
ਇਹਦਾ ਭਾਜੀ 50,000 ਦੀ ਦੇ ਦਈਏ ਜੀ।
ਵੇਖ ਲਓ, ਹੋਰ ਕਰ ਦਈਏ ਮਾਣ ਤਾਂ।
ਤਿੰਨ ਹੋਰ ਛੱਡ ਦਈਏ, 47 ਦੇ ਦਈਏ ਲਾਸਟ ਤੇ।
47 ਦੀ?
ਹਾਂਜੀ।
ਹੋਰ ਜਾ ਛੱਡ ਦੇ।
ਲਾਸਟ 46,000 ਦੀ ਦਵਾਂਗੇ, ਉਹ ਚੋਂ ਛੋਟ ਛੱਪਾ ਹੋਣਾ ਜੀ।
ਓਕੇ। ਕਰ।
ਨਿੱਗਰ ਲੇਵਾ ਵਾ, ਦੁੱਧ 14-15 ਕਿਲੋ ਵੱਛੀ ਪਾ ਜੂਗੀ।
ਪਾ ਜਾਣਾ।
ਸੀਲ ਸਲਾਹ ਕਹਿੰਦੇ ਆ ਵੀ ਭਾਜੀ, ਨਹੀਂ ਤਾਂ ਪਹਿਲਾਂ ਨਾਲ ਲਾਗੇ ਨਹੀਂ ਲੱਗਣ ਦਿੰਦੀਆਂ।
ਬਿਲਕੁਲ ਥਣ ਚੰਗਾ ਹੈ।
ਹਾਂਜੀ।
ਥਣ ਮੁੱਠੀ ਤੋਂ ਬਾਹਰ ਹੀ ਆਊਗਾ।
ਜੀ ਜੀ।
ਆਹ ਗਰਲੈਂਡੋ ਕ੍ਰੋਸ ਆ ਗਈ।
ਗਰਲੈਂਡੋ ਕ੍ਰਾਸ ਭਾਜੀ, ਇਹ ਵੀ ਰਾਤ ਦੀ ਸੂਈ ਜੀ, ਇਹਦੇ ਮਗਰ ਬੱਚਾ ਜੀ।
ਅੱਛਾ ਜੀ।
ਉਹ ਜਿੱਥੇ ਬੋਰੀ ਬੰਨੀ ਅੰਦਰ।
ਲਿਆਓ।
ਹਾਂਜੀ।
ਲਓ ਸੱਜਣੋ, ਆਹ ਬੱਚਾ ਇਹਦਾ ਜੇ ਗਰਲੈਂਡੋ ਦਾ, ਨਾੜੂ ਨਾਲ ਲਮਕਣ ਦਿਆ, ਤੁਸੀਂ ਵੇਖ ਸਕਦੇ ਜੀ।
ਹਾਂਜੀ।
ਤੇ ਹਾਂ, ਥਣ ਵੇਖੋ ਠੀਕ ਹੈ।
ਗਰਲੈਂਡੋ। ਦੂਜਾ ਸੂਆ ਸੂਈ ਜੇ। ਪਹਿਲੇ ਸੂਏ 13-14 ਕਿਲੋ ਦੁੱਧ ਕੱਢਿਆ, 10 ਕਿਲੋ ਬੋਲਾ ਹੋਊਗਾ ਨਾ।
ਅੱਛਾ।
ਹਾਂਜੀ।
ਓਕੇ।
ਵਹਿੜਾਂ ਰਾਤ ਦੀਆਂ ਸੂਈਆਂ ਸਾਰੀਆਂ, ਨਾੜੂ ਦੇ ਬੱਚੇ।
ਓਕੇ।
ਮੱਝਾਂ ਵਾਲੇ ਥਣ ਲੱਗੇ ਕਿਤੇ, ਇੰਨੀਆਂ ਚੋਣਵਾਂ ਠੰਡੀਆਂ, ਗੱਲ ਛੱਡ ਦੋ ਕਿਤੇ।
ਠੀਕ ਹੈ।
ਹਾਂਜੀ।
ਥਣ ਮੁੱਠੀ ਤੋਂ ਬਾਹਰ ਹੀ ਜਾਊ, ਲਾਲ ਗੁਲਾਬੀ ਥਣ ਹੈ।
ਮੈਂ ਨਾ ਭਾਜੀ ਦੁੱਧ ਵਾਲੀ ਆ ਵੱਛੀ, ਦੁੱਧ 15-16 ਕਿਲੋ ਪਾਜੂ ਰਮਾਨ ਨਾਲ ਹੀ।
ਹਾਂ। ਤੇ ਰੇਟ ਸਰਦਾਰ ਜੀ?
ਰੇਟ ਭਾਜੀ ਮੁੱਲ ਇਹਦਾ ਕਰਦੇ 55,000 ਤੇ ਜਿਹੜੀ ਦੇ ਲਾਇਆ 53,000 ਦੀ ਵੱਛੀ ਦੇ ਦਾਂਗੇ।
ਹੂੰ। 53 ਦੀ?
ਹਾਂਜੀ।
ਹੋਰ ਕਰ ਦਈਏ।
ਹੋਰ ਕੀਤਾ ਰੋਕ ਨਹੀਂ ਜੇ ਆਉਣਾ ਉਤਰਾ।
50 ਕਰ ਦਈਏ ਜੈਸ ਨੂੰ।
ਨਹੀਂ, 50 ਵਾਲਾ ਧੱਕਾ, 52,000 ਦੀ ਲਾਸਟ ਦੇ ਦਾਂਗੇ ਜੈਸ ਨੂੰ।
ਦੇ ਦੇ, ਹੋਰ ਕਰ ਦੇ।
ਚਲੋ 51 ਦੀ ਦੇ ਦਾਂਗੇ ਲਾਸਟ।
ਕਰ ਦਿਓ।
ਹਾਂਜੀ, ਕੋਈ ਨਹੀਂ।
ਲਓ।